ਓ ਸੁੰਦਰ ਮੁੰਦਰੀਏ, ਓ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਓ ਸੇਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਓ ਸਾਲੂ ਕੌਣ ਸਮੇਟੇ, ਓ ਚਾਚਾ ਚੂਰੀ ਕੁੱਟੀ, ਓ ਜ਼ਮੀਂਦਾਰਾਂ ਲੁੱਟੀ, ਓ ਗਿਣ ਗਿਣ ਪੋਲੇ ਲਾਏ।
ਦੀਵੇ ਜਗਾਓ, ਹਨੇਰਾ ਬੜਾ।
ਕਹਿੰਦੇ ਸੁਰਤ ਉੱਪਰ ਉਠਾਓ, ਹਨੇਰਾ ਬੜਾ। ਕਹਿੰਦੇ ਵਿਤਕਰੇ ਮਿਟਾਓ, ਹਨੇਰਾ ਬੜਾ ਏ, ਅੰਬਰਾਂ ਦੀ ਉਡਾਰੀ ਲਗਾਓ। ਕਹਿੰਦੇ ਸੰਸਾਰ ਦੇ ਉੱਤੇ ਹਨੇਰਾ ਬੜਾ ਏ। ਤੇ ਫਿਰ ਕੀ ਹੋਏਗਾ? ਜਦੋਂ ਸੁਰਤ ਫੈਲਾਉਂਦੇ ਆ ਤੇ ਅੰਬਰਾਂ ਦੀ ਉਡਾਰੀ ਲਾਉਂਦੇ ਆ ਤੇ ਕੁਦਰਤ ਨੂੰ ਕਸਵੱਟੀ ਬਣਾਉਂਦੇ ਆ ਤੇ ਭੇਦ ਭਾਵ ਮੁੱਕ ਜਾਂਦੇ, ਬੰਧਨ ਵੀ ਟੁੱਟ ਜਾਂਦੇ, ਪੈ ਜਾਂਦੀ ਸ਼ਾਂਤੀ ਦਿਲਾਂ ਦੇ ਵਿੱਚ ਸਾਰਿਆਂ। ਤੇ ਜੇ ਇਹਨਾਂ ਖਿਆਲਾਂ ਤੇ ਸਵਾਰ ਹੋ ਕੇ ਉੱਡ ਜਾਈਏ ਆਕਾਸ਼ ਵਿੱਚ, ਫੈਲ ਜਾਈਏ ਅੰਬਰਾਂ 'ਚ ਸਾਰੇ।